ਚੱਲੋ ਜੀ।
ਸਤਿ ਸ਼੍ਰੀ ਅਕਾਲ ਨੇਚਰ ਲਵਰ ਦੋਸਤੋ, ਅੱਜ ਜਿਹੜਾ ਤੁਹਾਨੂੰ ਅਸੀਂ ਨਜ਼ਾਰਾ ਦਿਖਾ ਰਹੇ ਹਾਂ, ਇਹ ਭੁਪਿੰਦਰ ਇੱਥੋਂ ਸ਼ੁਰੂ ਮਾਰ ਕੇ ਦਿਖਾ ਸਾਰੇ ਦੋਸਤਾਂ ਨੂੰ। ਤੇ ਇਹ ਜਿਹੜਾ ਨਜ਼ਾਰਾ ਤੁਸੀਂ ਦੇਖ ਰਹੇ ਹੋ, ਇਹ ਸਿਵਲ ਹਸਪਤਾਲ ਦੇ ਵਿੱਚ ਜਿਹੜਾ 1300 ਵਿਰਾਸਤੀ ਬੂਟਿਆਂ ਦਾ ਜੰਗਲ 19 ਸਤੰਬਰ ਤੋਂ ਸ਼ੁਰੂ ਕਰਕੇ ਇਹ 10 ਦਿਨ ਦਾ ਵਰਕ ਸੀਗਾ ਤੇ ਇਹ ਬੂਟਿਆਂ ਦੀ ਗਰੋਥ ਇੰਨੀ ਤੁਸੀਂ ਲਾ ਲਓ ਹਿਸਾਬ ਵੀ ਸਤੰਬਰ ਦੇ ਵਿੱਚ ਲੱਗਿਆ ਸੀ ਤਾਂ ਸਤੰਬਰ ਦਾ ਮਹੀਨਾ ਹੁਣ ਚੱਲ ਰਿਹਾ, ਇੱਕ ਸਾਲ ਹੋ ਗਿਆ ਪੂਰਾ, 20-25 ਦਿਨ ਘੱਟ ਆ ਤੇ ਬਹੁਤ ਸੋਹਣੀ ਗਰੋਥ ਹੋਈ ਆ। ਇਹ ਮਾਈਕਰੋ ਫੋਰੈਸਟ ਦਾ ਇਹ ਫਾਇਦਾ ਹੁੰਦਾ ਤੇ ਜਦੋਂ ਆਪਣੇ ਲਗਾਏ ਹੋਏ, ਹੱਥੀਂ ਲਗਾਏ ਹੋਏ ਬੂਟੇ ਐਨ ਖੁਸ਼ ਹੁੰਦੇ ਆ ਦੇਖ ਕੇ, ਜਦੋਂ ਐਨ ਚੜ੍ਹਿਆ ਹੁੰਦਾ ਉਹਨਾਂ ਨੂੰ ਜੋਬਨ। ਆ ਦੇਖੋ ਕੀੜੇ, ਇਹ ਕੀੜਿਆਂ ਦੀ ਖੁਰਾਕ ਆ ਗਈ ਨਾ, ਸਿਉਂਕ ਆਉਂਦੀ ਹੈ, ਕਹਿੰਦੇ ਸਿਉਂਕ ਨਾਲ ਬੂਟੇ ਮਰ ਜਾਂਦੇ ਆ। ਸਿਉਂਕ ਨਾਲ ਬੂਟੇ ਮਰ ਕਿਵੇਂ ਜਾਣਗੇ ਜੇ ਅਸੀਂ ਕੀੜਿਆਂ ਦੀ ਖਾਦ ਖੁਰਾਕ ਦਾ ਪ੍ਰਬੰਧ ਕੀਤਾ ਹੋਊ? ਸਿਉਂਕ ਨੂੰ ਖਾਣ ਲਈ ਕੀੜੇ ਆ ਜਾਂਦੇ ਆ ਤੇ ਇਦੋਂ ਫਿਰ ਕੀੜਿਆਂ ਨੂੰ ਚਿੜੀਆਂ ਆ ਜਾਣਗੀਆਂ ਥੋੜੇ ਟਾਈਮ ਲਈ। ਦੇਖੋ ਕਿੰਨਾ ਆਨੰਦ ਆ ਰਿਹਾ ਇਸ ਜੰਗਲ ਦੇ ਵਿੱਚ, ਛੋਟਾ ਜਿਹਾ 1300 ਬੂਟੇ ਦਾ ਮਾਈਕਰੋ ਫੋਰੈਸਟ। ਜਿੰਨੀ ਤੁਹਾਡੇ ਕੋਲੇ ਜਗ੍ਹਾ, ਤੁਸੀਂ ਉਸ ਜਗ੍ਹਾ ਦੇ ਵਿੱਚ ਇੱਕ Mini Micro Forest ਜ਼ਰੂਰ ਲਗਾ ਸਕਦੇ ਹੋ ਤੇ ਆਹ ਜਿਹੜਾ ਆਨੰਦ ਆ, ਇਹ ਤੁਸੀਂ ਵੀ ਪ੍ਰਾਪਤ ਕਰ ਸਕਦੇ ਹੋ।